ਜੀ ਆਇਆਂ ਨੂੰ। ਪਿੰਡ ਮਾਛੀਕੇ ਵਾਲੀ ਲਗਭਗ ਸਾਰੇ ਜਿੰਨਾ ਵੀ ਆਪਣਾ ਕੰਮ ਹੋਇਆ ਸੀਗਾ, ਪਲਾਸਟਰ ਤਾਂ ਹੋਏ ਨੂੰ ਟਾਈਮ ਹੋ ਗਿਆ, ਪਰ ਮਿਸਤਰੀਆਂ ਕਰਕੇ ਕੰਮ ਆਪਣਾ ਬਾਹਲਾ ਜ਼ਿਆਦਾ ਨਜਾਇਜ਼ ਸਲੋ ਕਰਨਾ ਪੈ ਗਿਆ। ਤੇ ਫਰੇਮਿੰਗ ਥੱਲੇ ਵੀ ਹੋਈ ਵੀ ਆ ਤੇ ਤਾਹਾਂ ਵੀ ਹੋਈ ਵੀ ਆ। ਪੀਓਪੀ ਦਿਖਾ ਦੇ ਰਹਿਣੇ ਆ। ਆਪਣੇ ਕੰਮ ਦੇ ਵਿੱਚ ਸਾਰੀ ਰਾਮਾ ਤੇ ਜਾਲੀ ਵੀ ਚੰਗੀ ਆ, ਸਾਰਾ ਕੰਮ ਚੰਗਾ ਚੰਗਾ ਚੰਗਾ। ਤੇ ਮਛਰੀ ਦੇਖੋ ਕਿੰਨੀ ਆ ਥੱਲੇ। ਆ ਮਛਰੀ ਆ ਰਾਣੇ ਉਹ। ਹਾਂ, ਆ ਜਾ ਵੀ। ਇਹਦਾ ਤੁਹਾਨੂੰ ਇੱਕ ਪ੍ਰੂਫ ਦਿੰਨੇ ਆ ਟਕਾ ਕੇ ਪੀਓਪੀ ਦਾ। ਸਾਡੇ ਮਨ ਨੂੰ ਵੀ ਸੰਤੁਸ਼ਟੀ ਹੋ ਜੂ, ਤੁਹਾਡੇ ਮਨ ਨੂੰ ਵੀ ਹੋ ਜੂ ਵੀ ਕੰਮ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਧੰਨ ਸ੍ਰੀ ਗੁਰੂ ਰਾਮਦਾਸ ਜੀ, ਕਿਰਪਾ ਰੱਖਿਓ। ਵਾਹਿਗੁਰੂ ਜੀ। ਲਓ ਜੀ, ਆਹ ਫਰੇਮ ਸਾਡੇ ਬੰਨੇ ਹੁੰਦੇ ਆ ਜੀ। ਹੋ ਵਾਹਿਗੁਰੂ। ਇੰਨੀ ਪਾਵਰ ਵਾਲਾ ਕੰਮ ਕਰਕੇ ਰਾਜੀ ਆਂ, ਖੁਸ਼ ਹੁੰਦੇ ਆ ਜਦੋਂ ਮਾਲਕ ਪੈਸਾ ਲਾ ਰਿਹਾ, ਉਹਨੂੰ ਫਿਕਰ ਨਾ ਹੋਵੇ। ਇਹਦੇ ਵਿੱਚ ਇਸ ਰੋਡ ਲੈਂਪਾਂ ਪੈਣੀਆਂ ਹਜੇ। ਆਹ ਵੱਜਿਆ ਹੋਇਆ ਚਾਰ ਚੁਫੇਰਾ, ਦੇਖੋ ਇਹਦੇ ਫਰੇਮਿੰਗ ਹੋ ਗਏ ਬਿਲਕੁਲ, ਚਾਰ ਚੁਫੇਰਾ ਟਾਈਟ ਹੋ ਜਾਣਾ। ਇਸ ਲੈਂਟਰ ਦੇ ਵਿੱਚ ਹਲਕੀ ਜਿਹੀ ਲਾਈਨ ਵੀ ਹੈ ਨਹੀਂ ਕਿਤੇ। ਉਹਦਾ ਨਾ ਹੋਣ ਦਾ ਕਾਰਨ ਵੀ ਆਪਾਂ ਪਾਈਪਾਂ ਨਹੀਂ ਪਾਉਂਦੇ। ਜਿੰਨੀ ਪਾਈਪ ਪੈਣੀ ਆ ਸਾਰੀ ਫੋਲਡਿੰਗ ਪਾਈਪ ਚਾਰੇ ਪਾਸੇ, ਹੁਣ ਟਾਈਟ ਕਰ ਦੇਣਾ ਇਹਨੂੰ। ਤੇ ਚੈਨਲ ਦੀ ਕੁਆਲਿਟੀ ਬਹੁਤ ਹੁੰਦੀ ਆ, ਗੱਟੀ ਲੱਗਣ ਦੀ ਆਪਣੀ ਜਗ੍ਹਾ ਬਹੁਤ ਨੇੜੇ ਹੁੰਦੀ ਆ। ਐ ਨਹੀਂ ਗੱਲ ਵੀ ਆਪਾਂ ਰੱਬ ਆ, ਪਰ ਜਿਹੜੀ ਆਪਣੇ ਕੰਮ ਤੇ ਆਪਾਂ ਜਿਹੜੀ ਸੰਤੁਸ਼ਟੀ ਕਰਦੇ ਹਾਂ, ਆਪਾਂ ਉਹ ਇਸ ਲੈਵਲ ਨਾਲ ਕਰਦੇ ਆ ਵੀ ਐਂ ਝੂਟ ਕੇ ਮਾਲਕ ਦੀ ਤਸੱਲੀ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਤੇ ਵਜਨ ਬਹੁਤ ਘੱਟ ਹੋਣਾ, ਕਿਉਂਕਿ ਪੀਓਪੀ ਸੁੱਕ ਕੇ ਸੀਮੈਂਟ ਬਣ ਜਾਂਦੀ, ਬਿਲਕੁਲ ਸੀਮੈਂਟ ਬਣ ਕੇ ਟਾਈਟ ਹੋ ਜਾਂਦੀ ਆ। ਮੁੜ ਕੇ ਹਿੱਲਣੀ ਤਾਂ ਦੂਰ ਦੀ ਗੱਲ ਆ, ਫਿਰ ਫਾਨਾ ਫਸ ਜਾਂਦਾ। ਸਰੀਰ ਨਾ ਮਾਂਜੇ ਜੇ ਪਏ ਆ, ਹੰਭੇ ਜੇ ਪਏ ਆ, ਬੁਖਾਰ ਨੇ ਝੱਸੇ ਪਏ ਆ, ਬਿਲਕੁਲ ਖਿੱਚੇ ਪਏ ਆ। ਇੰਨੇ ਥਾਂ ਚੜ੍ਹਨ ਆਉਣ 'ਚ, ਇੱਥੇ ਝੂਟਣ 'ਚ ਬਸ ਹੋ ਗਈ, ਇੰਨਾ ਸਰੀਰ ਠੁਕਿਆ ਪਿਆ। ਤੇ ਬਾਈ ਬਣ ਕੇ ਨਾ ਤੁਸੀਂ ਹੁਣ ਨਾਲ ਲੱਗ ਕੇ ਸਾਡੇ ਹਿੰਮਤ ਕਰਾਓ, ਹਿੰਮਤ ਕਰਾਓ ਸਾਡੀ ਭਾਈ ਵੀ ਅਸੀਂ ਕੰਮ ਕਰ ਲਈਏ। ਇਸ ਤਰ੍ਹਾਂ ਦੇ ਕੰਮ ਆ ਸਾਡੇ। ਧੰਨਵਾਦ, ਸ਼ੁਕਰੀਆ। ਵਿਦ ਮਟੀਰੀਅਲ ਦੇ ਵਿੱਚ ਕੰਮ ਹਮੇਸ਼ਾ ਚੰਗਾ ਹੋ ਸਕਦਾ ਜੇ ਤੁਸੀਂ ਚਾਹੋ ਤਾਂ। ਥੱਲੇ ਇਹ ਵੀ ਕੱਚੇ ਹੋਇਆ ਪਿਆ, ਸਮਝ ਲਓ ਬਾਹਰਲਾ ਵੀ ਕੱਚਾ ਹੋਇਆ ਪਿਆ, ਅੰਦਰੋਂ ਵੀ ਕੱਚਾ ਹੋਇਆ ਪਿਆ। ਚਲੋ ਜੀ, ਪੌੜੀਆਂ ਪਾੜੀਆਂ ਚੜ੍ਹੀਆਂ ਪਈਆਂ ਇਹਦੀਆਂ, ਥੱਲੇ ਸਾਰਾ ਚਾਰ ਚੁਫੇਰਾ ਕੱਚਾ ਹੋਇਆ ਪਿਆ ਤਾਂ। ਉਹ ਵਾਹਿਗੁਰੂ ਜੀ। ਤੇ ਥੱਲੇ ਫਰੇਮਿੰਗ ਸਾਰੀ ਹੋਈ ਪਈ, ਆਲ ਟੋਟਲ ਕੰਪਲੀਟ ਆ। ਸੋਹਣਾ ਕੰਮ ਕਰਾਉਣਾ ਤੇ ਵਿਦ ਮਟੀਰੀਅਲ ਜੇ ਤੁਸੀਂ ਆਪ ਵੀ ਕਰਾ ਰਹੇ ਆ ਤੇ ਇਸ ਤਰ੍ਹਾਂ ਦਾ ਸਮਾਨ ਲਓ ਵੀ ਜਿਹੜਾ ਨੁਕਸਾਨ ਨਾ ਹੋਵੇ, ਫਾਇਦਾ ਹੀ ਹੋਊਗਾ ਇਹਦਾ। ਰਾਮਾਂ ਦੀ ਆ ਪੀਓਪੀ, ਜਾਲੀ ਬਹੁਤ ਚੰਗੀ ਆ, ਪੇਚ ਚੰਗੇ, ਹਰ ਇੱਕ ਚੀਜ਼ ਚੰਗੀ ਚੰਗੀ ਆ। ਯਾਨੀ ਕਿ ਸਰੀਰ ਇੰਨਾ ਠੁਕਿਆ ਪਿਆ ਨਾ, ਅੰਦਰੋਂ ਹੀ ਅੰਦਰ ਇਕੱਠਾ ਜਿਹਾ ਹੋਇਆ ਪਿਆ। ਚਲੋ ਗੁਰੂ ਰਾਮਦਾਸ ਕਿਰਪਾ ਕਰਨਗੇ ਤੇ ਬਾਈ ਬਣ ਕੇ ਸਾਨੂੰ ਮਿਸਤਰੀ ਦਿਓ ਪੰਜ ਸੱਤ ਭਾਲ ਕੇ ਸਾਡੇ ਨਾਲ ਝੁੱਟੀ ਮਰਾ ਦੇਣਾ। ਸ਼ੁਕਰੀਆ ਜੀ।